ਇਹ ਜਿਹੜੀ ਲਾਡ ਬੰਜਾਰਾ ਲੇਲ ਕਲਾਂ ਨਹਿਰ ਹੈ, ਅੱਠ ਨੰਬਰ ਮੈਨਰ ਤੇ ਖੜ੍ਹੇ ਹਾਂ। ਇਹ ਨੱਕਾ ਲਾਇਆ ਹੋਇਆ, ਅੱਗੇ ਪੁਲ ਬਣਦਾ ਸੀ।
ਹੂੰ।
ਉੱਥੇ ਨੱਕਾ ਜਿੱਦਾਂ ਲਾਇਆ ਉਦੋਂ ਵੀ ਪਿੰਡ ਵਾਲਿਆਂ ਨੇ ਕਿਹਾ ਵੀ ਇਹਦਾ ਜ਼ਿੰਮੇਵਾਰ ਕੌਣ ਹੈ? ਉਹ ਕਹਿੰਦੇ ਅਸੀਂ ਜ਼ਿੰਮੇਵਾਰ ਹਾਂ। ਪਰ ਓਵਰ ਪਾਣੀ ਆਉਣ ਕਰਕੇ ਪਿਛਲੇ ਸਾਲ ਵੀ ਇੱਥੇ ਉਦਘਾਟਨ ਕਰਕੇ ਗਈ ਸੀ, ਕਹਿੰਦੇ ਚੁਰਾਸੀ ਪਿੰਡਾਂ ਨੂੰ ਇਹਦਾ ਫਾਇਦਾ ਹੋਊਗਾ, ਇਹਦਾ ਨੁਕਸਾਨ ਹੋਣ ਲੱਗ ਰਿਹਾ। ਜੇ ਪਾਈਪਲਾਈਨ ਜਿਹੜੀ ਤਿੰਨ ਕਰੋੜ ਦੇ ਵਿੱਚ ਬਣਾਈ ਗਈ ਹੈ, ਇਹ ਜਗ੍ਹਾ ਜਗ੍ਹਾ ਤੋਂ ਲੀਕ ਹੋ ਰਹੀ ਹੈ ਜੀ।
ਹੂੰ। ਅੱਛਾ, ਇਹ ਨਹਿਰ 'ਚ ਪਾਣੀ ਕਿੱਥੋਂ?
ਹਾਂਜੀ, ਇਹਦਾ ਇਹਦਾ ਨ- ਇਹ ਪਾਣੀ ਓਵਰ ਆਇਆ ਰਾਤ, ਇਹ ਟੁੱਟਣ ਨੂੰ ਤਿਆਰ ਹੈ, ਨੁਕਸਾਨ ਬਹੁਤ ਹੋਊਗਾ।
ਹੂੰ। ਹੂੰ।
ਕੁਛ ਹੋ ਵੀ ਗਿਆ, ਪਾਈਪਲਾਈਨ ਤਾਂ ਸਾਰੀ ਹੀ ਲੀਕ ਹੈ।
ਹੂੰ। ਜਿਹੜੀ ਪਾਈਪਲਾਈਨ ਦੱਬੀ ਸੀ ਉਹਦੇ ਰਾਹੀਂ ਪਾਣੀ ਨਿਕਲ ਨਹੀਂ ਰਿਹਾ ਇਹ ਡਰੇਨ ਦੇ ਵਿੱਚ ਫਿਰ?
ਬਿਲਕੁਲ ਨਹੀਂ ਨਿਕਲਦਾ ਜੀ, ਇਹ ਤਾਂ ਬੰਦ ਪਈ ਹੈ ਵਿੱਚੋਂ।
ਹੂੰ।
ਪਤਾ ਨਹੀਂ ਕਿਵੇਂ ਬਣਾਈ ਹੈ, ਕੀ ਪਾਇਆ ਇਹਦੇ 'ਚ, ਇਹ ਤਾਂ ਕੰਮ ਨਹੀਂ ਕਰਦੀ।
ਹੂੰ।
ਜਾਂ ਬਰਸਾਤਾਂ ਦੀ ਟਾਈਮ ਦੇ ਵਿੱਚ ਝੜੀ ਲੱਗੀ ਹੈ। ਅਸੀਂ ਨਹਿਰ ਦੇ ਪੁਲ ਤੇ ਬਹਿ ਕੇ ਪਟਵਾਰੀ ਬੁਲਾਏ ਨੇ ਇੱਥੇ, ਪਟਵਾਰੀ, ਨਹਿਰੀ ਪਟਵਾਰੀ ਆਏ ਨੇ ਸਕੈਪ ਦੇਖਣ, ਤੇ ਅਸੀਂ ਜੇਈ ਸਾਹਿਬ ਨੂੰ ਵੀਡੀਓ ਭੇਜੀ ਹੈ। ਇਹ ਪੈਪ ਅੱਧੇ ਅੱਧੇ ਨੰਗੇ ਸੀ ਜੀ। ਇਹ ਪੈਪ ਤਾਂ ਜਿਹੜਾ ਬਹੁਤਾ ਓਵਰ ਪਾਣੀ ਬੈੱਡ ਨਾਲ ਲੱਗ ਜਾਂਦਾ ਹੈ, ਉਹ ਸਹਾਰਦੇ ਨੇ। ਪੈਪ ਇਹ ਅਸਲ ਥੱਲੇ ਨੀਵੇਂ ਦਬਾਅ ਹੁੰਦੇ ਨੇ ਜੀ, ਜਿਹੜੇ ਨਹਿਰ ਕੋਲ ਦੀ ਹੌਦੀ ਕੋਲੇ ਦੱਬੇ ਹੋਏ ਨੇ। ਇਹ ਨੀਵੇਂ ਦਬਾ ਕੇ ਅੱਗੇ ਨਾਲੇ ਵਾਲੇ ਪੈਪ ਵੀ ਨੀਵੇਂ ਦਬਾਅ ਹੁੰਦੇ ਨੇ ਜੀ। ਜਿਹੜਾ ਇਹਦੇ ਵਿੱਚ ਅੜੰਗਾ ਫਸਿਆ, ਇਹਦੀ ਕਾਰਨ ਹੀ ਫਸਿਆ ਸਰ। ਅੱਗੇ ਇੱਥੋਂ ਡੰਗਾ ਟੱਪ ਗਿਆ ਜੀ, ਉਹ ਪੈਪ ਉੱਚੇ ਨੇ, ਪ੍ਰੈਸ਼ਰ ਬਣ ਨਹੀਂ ਰਿਹਾ ਜੀ। ਪਾਈਪਲਾਈਨ ਭਰੀ ਰਹਿੰਦੀ ਹੈ, ਭਰੀ ਕਰਕੇ ਅੱਗੇ ਅੜੰਗਾ ਨਹੀਂ ਟੱਪਦਾ ਜੀ।
ਫਿਰ ਐਸਡੀਓ ਸਾਹਿਬ ਕਿਵੇਂ ਕਹਿੰਦੇ ਵੀ ਇਹ ਸਹੀ ਹੈ?
ਐਸਡੀਓ ਸਾਹਿਬ ਤਾਂ ਕਹਿਣ ਨੂੰ, ਐਸਡੀਓ ਸਾਹਿਬ ਕਿੱਥੇ ਆਏ ਨੇ ਸਰ ਇੱਥੇ? ਸਾਨੂੰ ਦੱਸੋ ਵੀ ਕਦੇ ਐਸਡੀਓ ਸਾਹਿਬ ਆਏ ਨੇ? ਅਸੀਂ ਬੁਲਾਇਆ ਵੀ ਹੈ, ਅਸੀਂ ਵੀਡੀਓ ਵੀ ਦਿੱਤੀ ਹੈ, ਜੇਈ ਸਾਹਿਬ ਨੂੰ ਵੀ ਦਿੱਤੀ ਹੈ, ਐਸਡੀਓ ਸਾਹਿਬ ਨੂੰ ਵੀ ਦਿੱਤੀ ਹੈ, ਪਰ ਆਇਆ ਤਾਂ ਕੋਈ ਨਹੀਂ ਇੱਥੇ ਜੀ। ਸਾਨੂੰ ਕਹਿੰਦੇ ਵੀ ਇਹ ਚੰਡੀਗੜ੍ਹ ਤੋਂ ਦੁਬਾਰਾ ਸਕੈਪ ਪਾਸ ਕਰਾਉਣਾ ਪਊਗਾ ਨਾਲ ਜਿਹੜਾ ਨਹਿਰ ਦੇ ਉੱਤੇ ਹੈ ਜੀ। ਮੇਰੀ ਗੱਲ ਹੋਈ ਐਸਡੀਓ ਸਾਹਿਬ ਨਾਲ ਸਵੇਰੇ, ਐਸਡੀਓ ਸਾਹਿਬ ਕਹਿੰਦਾ ਨਹਿਰ ਤਾਂ ਸੁੱਕੀ ਪਈ ਹੈ। ਅਸੀਂ ਉਹਨੂੰ ਵੀਡੀਓ ਲੈਬ ਕਰਕੇ ਭੇਜੀ, ਫੇਰ ਉਹਨੂੰ ਦੇਖਿਆ ਵੀ ਵੀ ਇਹ ਨਹਿਰ 'ਚ ਪਾਣੀ ਹੈਗਾ। ਉਹਦਾ ਸਾਨੂੰ ਕਹਿੰਦਾ ਨਹਿਰ 'ਚ ਪਾਣੀ ਹੀ ਨਹੀਂ, ਕਿੱਥੇ ਆ ਪਾਣੀ? ਕਹਿੰਦਾ ਕਿੱਥੋਂ ਟੁੱਟੂਗੀ ਨਹਿਰ ਆ? ਇਹਦਾ ਰਜਾਈਆਂ ਸੁੱਤੇ ਬੈਠੇ ਡਿਊਟੀਆਂ ਕਰਦੇ ਨੇ।
ਜੇਈ ਕਹਿੰਦਾ ਮੈਂ ਪਟਾਲ ਕਲਾਂ।
ਜੇਈ ਕਹਿੰਦਾ ਮੈਂ ਪਟਾਲ ਕਲਾਂ, ਜੇਈ ਹਾਲੇ ਤੱਕ ਵੀ ਨਹੀਂ ਪਹੁੰਚਿਆ ਇੱਥੇ। ਅਸੀਂ ਮੌਕੇ ਤੇ ਖੜੇ ਹੁਣ ਸਵੇਰੇ ਅੱਠ ਵਜੇ ਦੇ।
ਮੈਂ ਗੇਜ ਰੀਡਰ, ਮੈਂ ਟੇਲਾਂ ਦੀ ਗੇਜ ਦੇਣੀ ਹੈ ਵੀ ਪਾਣੀ ਹੈਗਾ ਸੂਏ ਦਾ, ਨਹੀਂ ਹੈਗਾ, ਕਿੰਨਾ ਚੱਲ ਰਿਹਾ ਹੈ, ਠੀਕ ਹੈ ਨਾ? ਇਹ ਜੇਈ ਦੀ ਜ਼ਿੰਮੇਵਾਰੀ ਹੈ, ਬੇਲਦਾਰਾਂ ਦੀ ਜ਼ਿੰਮੇਵਾਰੀ ਹੈ। ਜੇਈ ਨੇ ਨੱਕਾ ਲਵਾਇਆ ਆ, ਕਿਵੇਂ ਲਵਾਇਆ, ਕਿਹੜੇ ਹਿਸਾਬ ਨਾਲ ਲਵਾਇਆ, ਮੈਨੂੰ ਨਹੀਂ ਪਤਾ।
ਪਾਣੀ ਦੇਖ ਲਿਆ ਤੁਸੀਂ ਕਿੰਨਾ ਕੁ ਨਹਿਰ 'ਚ?
ਮੈਂ ਦੇਖ ਲਿਆ ਜੀ। ਮੈਂ ਜੇ ਜੇਈ ਨੂੰ ਮੈਂ ਫੋਨ ਕਰ ਦਿੰਦਾ ਵੀ ਨਹਿਰ ਟੁੱਟਣ ਵਾਲੀ ਆ ਉਰੇ, ਅੱਠ ਨੰਬਰ ਹੈੱਡ ਇਹ ਇਹ ਸੂਆ ਅੱਠ ਨੰਬਰ ਵੱਜਦਾ।
ਟੁੱਟਣ ਤੇ ਆਈ ਹੈ ਨਾ ਨਹਿਰ?
ਅੱਠ ਨੰਬਰ ਦੀ ਮੈਂ ਖਾਲੀ ਦੀ ਰਿਪੋਰਟ ਦੇਊਂਗਾ ਜੇਈ ਨੂੰ, ਤੇ ਨਹਿਰ ਦੀ ਜਿੰਨਾ ਪਾਣੀ ਹੈਗਾ ਉਹਨੂੰ ਮੈਂ ਫੋਟੋ ਖਿੱਚ ਕੇ ਪਾ ਦਿੰਦਾ।